ਲਗਾਤਾਰ ਦੇਖਿਆ ਜਾ ਰਿਹਾ ਕਿ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ, ਜਿਸ ਕਰਕੇ ਲੋਕਾਂ ਦੇ ਵਿੱਚ ਕਾਫੀ ਡਰ ਦਾ ਮਾਹੌਲ ਪੈਦਾ ਹੋ ਰਿਹਾ ਹੈ, ਕਿਉਂਕਿ ਲੋਕ ਬੇਸ਼ੱਕ ਆਪਣੀਆਂ ਦੁਕਾਨਾਂ ਨੂੰ ਜਾਂ ਫਿਰ ਆਪਣੇ ਘਰਾਂ ਦੇ ਵਿੱਚ ਜਿੱਥੇ ਕੀਮਤੀ ਸਮਾਨ ਹੁੰਦਾ ਉਸ ਨੂੰ ਜਿੰਦਰੇ ਲਗਾ ਕੇ ਸੋ ਜਾਂਦੇ ਨੇ, ਪਰ ਫਿਰ ਵੀ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾ ਲਿਆ ਜਾਂਦਾ ਹੈ। ਤਾਜ਼ਾ ਮਾਮਲਾ ਨਕੋਦਰ ਤੋਂ ਸਾਹਮਣੇ ਆਇਆ। ਨਕੋਦਰ ਦੇ ਤਹਿਸੀਲ ਬਾਜ਼ਾਰ ਦੇ ਵਿੱਚ ਇੱਕ ਬਰਤਨ ਦੀ ਦੁਕਾਨ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਅਤੇ ਉਹਨਾਂ ਨੇ ਇੱਥੋਂ ਚੋਰੀ ਕਰਕੇ ਮੌਕੇ ਤੋਂ ਫਰਾਰ ਹੋ ਗਏ ਨੇ। ਤਾਂ ਇਸ ਨੂੰ ਲੈ ਕੇ ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ, ਜਿਨ੍ਹਾਂ ਦੇ ਵੱਲੋਂ ਮਾਮਲੇ 'ਚ ਜਾਂਚ ਸ਼ੁਰੂ ਕਰ ਦਿੱਤੀ ਹੈ। ਦੁਕਾਨ ਦੇ ਮਾਲਕ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜੋ ਧਾਰਮਿਕ ਸੰਸਥਾਵਾਂ ਦੇ ਗੋਲਕਾਂ ਸਨ, ਉਹਨਾਂ ਦੇ ਵਿੱਚੋਂ ਵੀ ਜੋ ਪੈਸੇ ਸੀ ਸਭ ਕੁਝ ਲੈ ਕੇ ਰਫੂ ਚੱਕਰ ਹੋ ਗਏ ਨੇ।
ਗੱਲਬਾਤ ਇਹ ਹੋਈ ਆ ਵੀ ਉੱਪਰ ਸਾਡੇ ਲੋਹੇ ਦਾ ਗੇਟ ਲੱਗਾ ਆ। ਇਹ ਸਾਡੇ ਬਾਜ਼ਾਰ ਦੇ ਵਿੱਚ ਸੱਤਵੀਂ ਅੱਠਵੀਂ ਚੋਰੀ ਹੈ ਜੀ ਥੋੜ੍ਹੇ ਦੇਰ ਦੇ ਵਿੱਚ ਹੀ। ਤੇ ਉੱਪਰੋਂ ਲੋਹੇ ਦਾ ਗੇਟ ਤੋੜ ਕੇ ਇਹ ਦੁਕਾਨ ਦੇ ਅੰਦਰ ਐਂਟਰ ਹੋਏ ਆ ਤੇ ਸਾਡੇ ਇੱਥੋਂ ਭਾਨ ਪਰਚੀਆਂ ਪਈਆਂ ਸੀਗੀਆਂ, ਥੋੜ੍ਹੇ ਪੈਸੇ ਪਏ ਸੀ, ਜਿਹੜਾ ਅੰਦਾਜ਼ਨ ਪੰਜ ਤੋਂ ਛੇ ਹਜ਼ਾਰ ਰੁਪਈਆ। ਪਰ ਇਹ ਬਹੁਤ ਜ਼ਿਆਦਾ ਕੰਮ ਵੱਧ ਰਿਹਾ ਹੈ। ਇਹਦੇ ਵਾਸਤੇ ਪ੍ਰਸ਼ਾਸਨ ਨੂੰ ਚਾਹੀਦਾ ਕੋਈ ਇਹਦਾ ਹੱਲ ਕਰਨ। ਅਸੀਂ ਬੜੇ ਤੰਗ ਹੈਗੇ ਇਸ ਗੱਲ ਤੋਂ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆਪਣੇ?
ਨਹੀਂ, ਸਾਡੇ ਸੀਸੀਟੀਵੀ ਕੈਮਰੇ ਨਹੀਂ ਲੱਗੇ। ਜਿਨ੍ਹਾਂ ਦੁਕਾਨਾਂ ਤੇ ਲੱਗੇ ਵੀ ਆ, ਉਹਨਾਂ ਦੇ ਵੀ ਕੈਮਰੇ ਤੋੜ ਜਾਂਦੇ ਆ ਲੋਕ।
ਪੁਲਿਸ ਨੂੰ ਕੰਪਲੇਂਟ ਕਰਤੀ?
ਜੀ ਹਾਂ, ਇੱਕ ਸੌ ਬਾਰਾਂ ਨੰਬਰ ਤੇ ਅਸੀਂ ਕੰਪਲੇਂਟ ਪਾਤੀ ਹੈ। ਪੁਲਿਸ ਵਾਲੇ ਆਏ ਸੀ, ਉਹ ਕਹਿੰਦੇ ਸਾਨੂੰ ਦਰਖਾਸਤ ਲਿਖ ਕੇ ਦਿਓ, ਫਿਰ ਅਸੀਂ ਆਪਣੇ ਬਾਜ਼ਾਰ ਦੇ ਸਾਰੇ ਗੱਲ ਕਰਕੇ ਦੇਖਦੇ ਹਾਂ ਕੀ ਕਰਨਾ ਹੈ।
ਬਈ ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਪੰਜ ਤੋਂ ਛੇ ਹਜ਼ਾਰ ਰੁਪਏ ਦਾ ਜੀ।
ਕੈਸ਼ ਹੀ ਪਿਆ ਸੀਗਾ ਸਾਰਾ?
ਹਾਂਜੀ, ਕੈਸ਼ ਹੀ ਪਿਆ ਸੀਗਾ ਜੀ। ਕੁਛ ਦਸ ਦਸ ਦੇ ਨੋਟ ਸੀ, ਕੋਈ ਰੁਪਈਏ ਦੋ ਰੁਪਏ ਦੇ, ਪੰਜ ਰੁਪਏ ਦੇ ਸਿੱਕੇ ਸੀ ਤੇ ਪੰਦਰਾਂ ਸੌ ਤੋਂ ਦੋ ਹਜ਼ਾਰ ਰੁਪਈਆ ਵੈਸੇ ਸੀ।
ਸਮਾਨ ਵਗੈਰਾ ਤਾਂ ਨਹੀਂ ਕੋਈ ਖੋਇਆ?
ਨਹੀਂ, ਸਮਾਨ ਕੋਈ ਨਹੀਂ ਲੱਗਿਆ।
ਕਿਹੜੀ ਜਗ੍ਹਾ ਦੁਕਾਨ ਹੈ?
ਇਹ ਤਹਿਸੀਲ ਬਾਜ਼ਾਰ ਨਕੋਦਰ, ਲੜਕੀਆਂ ਦਾ ਸਕੂਲ ਹੈਗਾ ਜੀ, ਵੱਡੇ ਚੌਂਕ ਦੇ ਵਿੱਚ, ਲਵ ਕੁਸ਼ ਚੌਂਕ 'ਚ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਦਾ ਕੋਈ ਹੱਲ ਕੀਤਾ ਜਾਵੇ। ਅਸੀਂ ਬੜੇ ਪਰੇਸ਼ਾਨ ਆ ਬਾਜ਼ਾਰ ਵਾਲੇ, ਹਰ ਵੇਲੇ ਡਰ ਦਾ ਮਾਹੌਲ ਬਣਿਆ ਰਹਿੰਦਾ ਬਾਜ਼ਾਰ ਦੇ ਵਿੱਚ। ਰਾਤ ਨੂੰ ਦੇਖੋ ਘਰ ਤਾਂ ਜਾਣਾ ਹੀ ਆ ਅਸੀਂ ਲੋਕਾਂ ਨੇ, ਪੈਸੇ ਅਸੀਂ ਰੱਖਦੇ ਵੀ ਨਹੀਂ, ਪਰ ਫਿਰ ਵੀ ਕਈ ਵਾਰੀ ਛੋਟੇ ਛੋਟੇ ਪੈਸੇ ਹੁੰਦੇ, ਉਹਨੂੰ ਅਸੀਂ ਨਾਲ ਕੈਰੀ ਨਹੀਂ ਕਰ ਸਕਦੇ। ਹੁਣ ਭਾਨ ਪਰਚੀਆਂ ਦੁਕਾਨ ਦੇ ਉੱਤੇ ਲੋੜ ਪੈਂਦੀ ਹੈ, ਉਹ ਅਸੀਂ ਲਿਆ ਕੇ ਰੱਖ ਲਈਦੀਆਂ ਦੋ ਚਾਰ ਹਜ਼ਾਰ ਰੁਪਏ ਦੀਆਂ, ਪਰ ਇਹ ਲੋਕ ਤਾਂ ਉਸ ਚੀਜ਼ ਨੂੰ ਵੀ ਨਹੀਂ ਬਖਸ਼ਦੇ। ਈਵਨ ਤੱਕ ਕਿ ਇਹਨਾਂ ਨੇ ਜਿਹੜੀ ਸਾਡੀ ਗੋਲਕ ਹੈਗੀ ਆ, ਇਹ ਉਹ ਵੀ ਜਗਰਾਵਾਂ ਵਾਲਿਆਂ ਦੀ ਜਾਂ ਇੱਥੇ ਸਾਡੇ ਡੱਡੂ ਬਾਬਾ ਜੀ ਨੇ ਸਾਨੂੰ ਗੋਲਕ ਦਿੱਤੀ ਹੋਈ ਆ ਗਊਸ਼ਾਲਾ ਵਾਸਤੇ, ਉਹਦਾ ਵੀ ਤੋੜ ਕੇ ਸਾਰੇ ਪੈਸੇ ਕੱਢ ਕੇ ਲੈ ਗਏ।
ਸਮਝੋ ਧਾਰਮਿਕ ਜਿਹੜੀਆਂ ਗੋਲਕਾਂ ਹੈਗੀਆਂ ਉਹਨਾਂ ਨੂੰ ਵੀ ਨਹੀਂ ਛੱਡਿਆ।
ਹਾਂਜੀ, ਉਹਨਾਂ ਨੂੰ ਵੀ ਨਹੀਂ ਬਖਸ਼ਦੇ। ਇਹਨਾਂ ਦਾ ਕੋਈ ਦੀਨ ਧਰਮ ਨਹੀਂ ਹੈਗਾ। ਅਸੀਂ ਇਹੀ ਚਾਹੁੰਦੇ ਹਾਂ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ?
ਸਾਨੂੰ ਜਦੋਂ ਸਵੇਰੇ ਅਸੀਂ ਦੁਕਾਨ ਖੋਲ੍ਹੀ ਜੀ ਆ ਕੇ ਸਾਢੇ ਨੌ ਪੌਣੇ ਦਸ ਵਜੇ, ਅਸੀਂ ਅੰਦਰ ਆਏ ਤਾਂ ਗੇਟ ਖੁੱਲ੍ਹਾ ਸੀ। ਅਸੀਂ ਦੇਖਿਆ ਉੱਪਰੋਂ ਸਭ ਟੁੱਟਾ ਹੋਇਆ ਸੀ। ਫਿਰ ਅਸੀਂ ਗੱਲਾ ਚੈੱਕ ਕੀਤਾ ਤੇ ਉਹਦੇ ਵਿੱਚੋਂ ਪੈਸੇ ਸਾਰੇ ਗਾਇਬ ਸੀ।
ਦੱਸ ਦਈਏ ਕਿ ਚੋਰ ਇੰਨੇ ਜ਼ਿਆਦਾ ਬੇਖੌਫ ਹੋ ਚੁੱਕੇ ਨੇ ਕਿ ਸ਼ਰੇਆਮ ਅਜਿਹੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।